ਮੱਲੀਆਂ ਦਲੀਜਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਰਾਤਾਂ ਲੰਘ ਗਈਆਂ ਨੇ ਹਨੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਮੱਲੀਆਂ ਦਲੀਜਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆਂ। ਮਹਾਰਾਣੀ ਦੇ ਸ਼ੁਭ ਨਵਰਾਤਰੇ ਅੱਜ ਤੋਂ ਸ਼ੁਰੂ ਨੇ। ਅਸੂ ਮਹੀਨੇ ਦੇ ਨਵਰਾਤਰੇ ਇਹਨਾਂ ਨੂੰ ਕਿਹਾ ਜਾਂਦਾ ਹੈ, ਕਿਉਂਕਿ ਮਹਾਰਾਣੀ ਦੇ ਇਹਨਾਂ ਨੂੰ ਲੰਗੂਰਾਂ ਵਾਲੇ ਨਵਰਾਤਰੇ ਵੀ ਕਿਹਾ ਜਾਂਦਾ ਹੈ, ਕਿਉਂਕਿ ਮਹਾਰਾਣੀ ਦੇ ਦਰਬਾਰ ਤੇ ਆ ਕੇ ਸੰਗਤ ਮੰਗਦੀ ਹੈ ਕਿ ਸਾਨੂੰ ਪੁੱਤਰਾਂ ਦੀ ਦਾਤ ਬਖਸ਼ੀ ਜੇ। ਜਦੋਂ ਮਾਤਾ ਰਾਣੀ ਪੁੱਤਰਾਂ ਦੀ ਦਾਤ ਦਿੰਦੀ ਹੈ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਦਰਬਾਰ ਤੇ ਤੁਹਾਡੇ ਲੰਗੂਰ ਬਣਾ ਕੇ ਲਿਆਵਾਂਗੇ। ਇਸ ਕਰਕੇ ਇਹਨਾਂ ਨੂੰ ਅਸੂ ਦੇ ਮਹੀਨੇ ਨਵਰਾਤਰੇ ਆਉਣ ਲੰਗੂਰਾਂ ਦੇ ਨਵਰਾਤਰੇ ਕਿਹਾ ਜਾਂਦਾ।
ਇੱਥੇ ਮਾਤਾ ਰਾਣੀ ਦੀ ਬਹੁਤ ਕਿਰਪਾ ਹੈ। ਜਿਹੜੇ ਵੀ ਉਹਦੇ ਮਨੋਕਾਮਨਾ ਸਭ ਦੀਆਂ ਪੂਰੀਆਂ ਹੁੰਦੀਆਂ, ਮੇਰੀਆਂ ਵੀ ਬਹੁਤ ਹੋਈਆਂ ਨੇ। ਏਡੇ ਏਡੇ ਵੱਡੇ ਕੰਮ ਮਾਂ ਨੇ ਕੀਤੇ ਆ ਨਾ ਕਿ ਮੈਂ ਦੱਸ ਨਹੀਂ ਸਕਦੀ, ਇਹ ਮਾਂ ਨੂੰ ਪਤਾ ਚਾਹੇ ਮੈਨੂੰ ਪਤਾ। ਬੜੀ ਕਿਰਪਾ ਮਾਂ ਦੀ, ਬਹੁਤ ਬਹੁਤ ਨਰਾਤੇ ਮਨਾਏ ਜਾਂਦੇ ਵਧੀਆ ਵਧੀਆ। ਬਹੁਤ ਵਧੀਆ ਮਾਂ ਦੀ ਜਗ੍ਹਾ ਇੱਥੇ ਮਾਂ ਵਿਰਾਜਮਾਨ ਹੈ ਹਰ ਵੇਲੇ 24 ਘੰਟੇ ਦਿਨ ਰਾਤ ਮਾਤਾ ਰਾਣੀ ਵਿਰਾਜਮਾਨ। ਪੂਰੇ ਇੱਥੇ ਬਣਾ ਕੇ ਲਿਆਉਂਦੇ ਆ ਮਾਤਾ ਰਾਣੀ ਜੋ ਸਭ ਕੁਛ ਮਾਂ ਕੋਲ ਮਿਲਦਾ, ਕੋਈ ਇਹੋ ਜਿਹੀ ਚੀਜ਼ ਜਿਹੜੀ ਨਹੀਂ ਦਿੰਦੀ ਮਾਂ। ਬੜੀ ਕਿਰਪਾ ਮਾਂ ਦੀ।
ਨਾਲ ਸਾਰੇ ਦੇਸ਼ ਵਾਸੀਆਂ ਨੂੰ, ਬਟਾਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਸ਼ਵਿਨ ਮਾਸ ਦੇ, ਜੋ ਕਿ ਅੱਸੂ ਦੇ ਨਰਾਤੇ ਕਿਹਾ ਜਾਂਦਾ ਜਿਨ੍ਹਾਂ ਨੂੰ, ਉਹਨਾਂ ਦੇ ਸ਼ੁਭ ਆਰੰਭ 'ਤੇ ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਹਾਂ। ਮੰਦਿਰ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਸਾਡੇ ਬਜ਼ੁਰਗਾਂ ਨੂੰ ਮਾਂ ਨੇ ਸੁਪਨੇ ਦੇ ਵਿੱਚ ਦਰਸ਼ਨ ਦਿੱਤੇ ਸੀਗੇ। ਇੱਥੇ ਇੱਕ ਖੂਹ ਸੀਗਾ ਕਿ ਮਾਂ ਉੱਥੇ ਵਿਰਾਜਮਾਨ ਹੈ। ਉਹ ਜਦੋਂ ਖੂਹ ਦੇ ਵਿੱਚੋਂ ਮਹਾਮਾਈ ਨੂੰ ਨਿਕਾਲਿਆ ਗਿਆ, ਅੱਜ ਵੀ ਪ੍ਰਤਿਮਾ ਮਹਾਮਾਈ ਦੀ ਉਸ ਤਰ੍ਹਾਂ ਹੀ ਹੈ ਅਤੇ ਸਾਡਾ ਪਰਿਵਾਰ ਲਗਾਤਾਰ ਪੀੜ੍ਹੀ ਦਰ ਪੀੜ੍ਹੀ, ਜਨਰੇਸ਼ਨ ਟੂ ਜਨਰੇਸ਼ਨ ਸੇਵਾ ਕਰ ਰਿਹਾ। ਅਸ਼ਵਿਨ ਮਾਸ ਦੇ ਵਿੱਚ ਬੱਚੇ, ਮਾਂ ਬਾਪ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲੈ ਕੇ ਆਉਂਦੇ ਨੇ, ਸਵੇਰੇ ਸ਼ਾਮ ਇੱਥੇ ਮੱਥਾ ਟਿਕਾਉਂਦੇ ਨੇ ਅਤੇ ਲਾਸਟ ਵਿੱਚ ਜਦੋਂ ਦੁਸਹਿਰਾ ਹੁੰਦਾ ਹੈ, ਦੁਸਹਿਰੇ 'ਤੇ ਮੱਥਾ ਟਿਕਾ ਕੇ ਉਹ ਆਪਣਾ ਜਿਹੜਾ ਚੋਲਾ ਹੈ ਵਧਾ ਦਿੰਦੇ ਨੇ। ਸਾਤਵਿਕ ਭਾਵਨਾ ਰੱਖੋ, ਨਵਰਾਤਰੇ ਹੈ, ਮਾਂ ਦੀ ਅਪਾਰ ਕਿਰਪਾ ਹੁੰਦੀ ਹੈ। ਮਾਂ ਦੇ ਚਰਨਾਂ ਦੇ ਵਿੱਚ ਧਿਆਨ ਲਗਾਓ, ਮੰਦਿਰ ਆਓ, ਮਹਾਮਾਈ ਦਾ ਪਾਠ ਕਰੋ, ਹਨੂੰਮਾਨ ਚਾਲੀਸਾ ਦਾ ਪਾਠ ਕਰੋ, ਦੁਰਗਾ ਸਤੁਤੀ ਦਾ ਪਾਠ ਕਰੋ ਅਤੇ ਅੱਛੇ ਕਰਮ ਕਰਨ ਦੀ ਕੋਸ਼ਿਸ਼ ਕਰੋ।